ਗੁਰਦਾਸਪੁਰ ਦੇ ਪਿੰਡ ਚੱਕ ਸ਼ਰੀਫ ਵਿੱਚ ਵਾਰਦਾਤ ਹੋਈ ਹੈ, ਜਿੱਥੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਤਾਏ ਦੇ ਮੁੰਡੇ ਨੇ ਵਿਦੇਸ਼ ਤੋਂ ਪਿੰਡ ਆਏ ਚਾਚੇ ਦੇ ਇਕਲੌਤੇ ਮੁੰਡੇ ਦਾ ਕਤਲ ਕਰ ਦਿੱਤਾ। ਕਾਤਿਲ ਮੌਕੇ ਤੋਂ ਫਰਾਰ ਹੈ। ਮ੍ਰਿਤਕ ਗੁਰਜੀਤ ਸਿੰਘ, ਜਿਸ ਦੀ ਉਮਰ 34 ਸਾਲ ਸੀ ਅਤੇ ਉਹ ਇੱਕ ਮਹੀਨਾ ਪਹਿਲਾਂ ਹੀ ਪੁਰਤਗਾਲ ਤੋਂ ਵਾਪਸ ਪਿੰਡ ਆਇਆ ਸੀ।
ਅਮਰਜੀਤ ਸਿੰਘ ਜੀ।
ਅਮਨਜੀਤ ਸਿੰਘ ਜੀ, ਇਹਨਾਂ ਦੀ ਡੈਥ ਹੋਈ ਹੈ, ਕੀ ਲੱਗਦੇ ਸੀਗੇ ਤੁਹਾਡੇ?
ਹਾਂਜੀ, ਇਹ ਮੇਰਾ ਸਾਲਾ ਲੱਗਦਾ ਜੀ। ਇਹ ਸਰ ਇੱਦਾਂ ਘਟਨਾ ਵਾਪਰੀ ਹੈ ਕਿ ਜਿਹੜੀ ਆੜ ਪਾਈ ਸੀ ਨਾ, ਇਹ ਗੁਰਜੀਤ ਸਿੰਘ ਦੀ ਪੈਲੀ ਦੇ ਵਿੱਚ ਸੀਗੀ ਅਤੇ ਗੁਰਜੀਤ ਸਿੰਘ ਨੇ ਕਿਹਾ ਕਿ ਇਹ ਜਿਹੜੀ ਹੈ ਮਤਲਬ ਆੜ ਹੈ, ਇਹ ਮਤਲਬ ਮੇਰੀ ਪੈਲੀ 'ਚ ਹੈ ਅਤੇ ਮੈਂ ਢਾਹ ਦੇਣੀ ਹੈਗੀ ਹੈ। ਅਤੇ ਉਹਨੇ ਆਪਣੀ ਆੜ ਢਾਹ ਦਿੱਤੀ ਅਤੇ ਇਹਨੇ ਮਤਲਬ ਉੱਥੋਂ ਹੱਥੋਂ ਪਾਈ ਹੋਣੇ ਸ਼ੁਰੂ ਹੋ ਗਏ ਥੋੜ੍ਹੇ ਜਿਹੇ ਅਤੇ ਹੱਥੋਂ ਪਾਈ ਸ਼ੁਰੂ ਹੋਣੇ, ਉਹਨੂੰ ਇਹ ਨਹੀਂ ਸੀ ਪਤਾ ਕਿ ਇਹ ਮੇਰੇ ਆਪਾਂ ਚਾਚੇ ਤਾਏ, ਨੂੰ ਇਹ ਨਹੀਂ ਪਤਾ ਕਿ ਇਹਨਾਂ ਨੇ ਮੈਨੂੰ ਜਾਨੋਂ ਮਾਰ ਦੇਣਾ ਵਾ। ਅਤੇ ਉਹਨਾਂ ਨੇ ਫਿਰ ਸਾਰੇ ਪਰਿਵਾਰ ਨੇ ਰਲ ਕੇ, ਪੰਜ ਜੀਅ ਘਰ ਦੇ ਨੇ ਜੀ, ਪੰਜਾਂ ਰਲ ਕੇ ਪੈ ਗਏ ਇੱਕੋ ਵਾਰੀ ਇਕੱਠੇ ਹੀ ਅਤੇ ਉਹ ਤੇਜ਼ ਧਾਰ ਨਾਲ ਉਹਨਾਂ ਨੇ ਮਤਲਬ ਵਾਰ ਕੀਤੇ ਅਤੇ ਉਹ ਮੁੰਡੇ ਦੀ ਡੈਥ ਹੋ ਗਈ ਜੀ।
ਮੌਕੇ ਤੇ ਡੈਥ ਹੋ ਗਈ?
ਹਾਂਜੀ, ਮੌਕੇ 'ਤੇ ਨਹੀਂ, ਥੋੜ੍ਹਾ ਟਾਈਮ 1-2 ਘੰਟੇ ਬਾਅਦ ਡੈਥ ਹੋ ਗਈ।
ਇਹ ਝਗੜਾ ਕੱਲ੍ਹ ਹੀ ਹੋਇਆ, ਉਸ ਤੋਂ ਪਹਿਲਾਂ ਵੀ ਹੋਇਆ?
ਕੱਲ੍ਹ ਪਹਿਲਾਂ ਵੀ ਅੱਜ ਤੋਂ 2-3 ਸਾਲ ਪਹਿਲਾਂ ਹੋਇਆ ਸੀ ਮਾੜਾ ਮੋਟਾ, ਅਤੇ ਕੋਈ ਰੰਜਿਸ਼ ਨਹੀਂ, ਕੋਈ ਕੁਛ ਨਹੀਂ ਸੀਗੇ, ਚਾਚੇ ਤਾਏ ਦੇ ਸੀਗੇ ਜੀ। ਇਸ ਕਰਕੇ ਵੀ ਆ ਹੁਣ ਇਹਨਾਂ ਨੇ ਬਣਾ ਲਿਆ ਕਿ ਇਹਨੂੰ ਮਾਰਨਾ ਹੀ ਮਾਰਨਾ ਸੀ ਅਤੇ ਇਹਨਾਂ ਨੇ ਸਾਰੇ ਪਰਿਵਾਰ ਨੇ ਰਲ ਕੇ ਇਕੱਠੇ ਹੋ ਕੇ ਹਮਲਾ ਕੀਤਾ ਜੀ।
ਇਹ ਜਿਹੜਾ
ਜਿਹੜਾ ਗੁਰਜੀਤ ਸਿੰਘ, ਹਾਂਜੀ, ਇਹ ਹਾਂਜੀ ਬਾਹਰੋਂ ਆਇਆ ਜੀ।
ਕਿਹੜੇ ਦੇਸ਼ ਗਿਆ ਹੈ?
ਇਹ ਪੁਰਤਗਾਲ ਗਿਆ ਸੀ ਜੀ।
ਤੇ ਸਾਰੀ ਜਿਹੜੀ ਲੜਾਈ ਹੈ ਉਹ ਸਿਰਫ ਆੜ ਤੋਂ ਹੀ ਹੋਈ ਹੈ?
ਹਾਂਜੀ, ਸਿਰਫ ਆੜ ਤੋਂ ਹੋਏ ਸੀ। ਉਹਨੇ ਕਿਹਾ ਕਿ ਮੇਰੀ ਪੈਲੀ 'ਚ ਮੈਂ ਢਾਹ ਤੀ ਆ, ਵੀ ਮੈਂ ਤੇਰਾ ਲੈਣਾ ਦੇਣਾ ਕੁਛ ਨਹੀਂ ਹੈਗਾ, ਇਹ ਮੇਰੀ ਪੈਲੀ 'ਚ ਹੈ। ਉਹ ਕਹਿੰਦਾ ਨਹੀਂ, ਇਹ ਆੜ ਮੇਰੀ ਪੈਲੀ 'ਚ ਹੈ, ਪਰ ਹੈ ਗੁਰਜੀਤ ਸਿੰਘ ਦੀ ਪੈਲੀ 'ਚ ਸੀਗੀ।
ਕਿੰਨੀ ਏਜ ਸੀਗੀ ਜੀ?
ਗੁਰਜੀਤ ਸਿੰਘ ਦੀ 34 ਸਾਲ ਦੀ ਉਮਰ ਹੈ ਜੀ।
ਜੀ ਕੀ ਹੋਣਾ?
ਮੰਗ ਇਹ ਹੈ ਜੀ, ਮੈਂ ਤਾਂ ਕਹਿੰਦਾ ਜਿਹੜੀ ਤੁਸੀਂ ਕਹਿੰਦੇ ਆ ਸਜ਼ਾ ਜਿਹੜੀ ਆ, ਜਿਹੜੀ ਉਮਰ ਕੈਦ, ਮੈਂ ਕਹਿੰਦਾ ਛੋਟੀ ਹੈ ਜੀ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਤੇ ਕਿਉਂਕਿ ਅਸੀਂ ਇਸ ਕਰਕੇ ਮੰਗ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਘਰ ਦਾ ਚਿਰਾਗ ਬੁਝਾ ਛੱਡਿਆ ਜੀ।
ਜਿਹਨੇ ਚਾਚੇ ਦੇ ਕੀ ਲੱਗਦੇ?
ਹਾਂਜੀ, ਉਹ ਤਾਏ ਦਾ ਮੁੰਡਾ ਸੀਗਾ ਜੀ, ਅਤੇ ਤਾਏ ਦਾ ਮੁੰਡਾ ਸੀਗਾ, ਉਹਦੀ ਮਦਰ ਸੀਗੀ, ਉਹਦੀ ਵਾਈਫ ਸੀਗੇ, ਦੋ ਲੜਕੀਆਂ ਸੀ ਉਹਨਾਂ ਦੀਆਂ, ਪੰਜ ਜਣੇ ਸੀਗੇ ਜੀ, ਉਹਨਾਂ ਨੇ ਇਕੱਠਿਆਂ ਨੇ ਹਮਲਾ ਕੀਤਾ।
ਮੇਰਾ ਨਾਮ ਸੁਖਜਿੰਦਰ ਸਿੰਘ। ਉਹ ਮਾਮਲਾ ਕੋਈ ਇਹਨਾਂ ਦੇ ਜ਼ਮੀਨ ਦੇ ਰੰਜਿਸ਼ ਕਰਕੇ ਕੱਲ੍ਹ ਸ਼ਾਮ ਨੂੰ ਕੋਈ ਇਹਨਾਂ ਦਾ ਥੋੜ੍ਹਾ ਝਗੜਾ ਹੋਇਆ ਪੈਲੀ ਵਿੱਚ। ਉਹ ਤੋਂ ਬਾਅਦ ਇਹ ਮੁੰਡਾ ਜਿਹੜਾ ਗੁਰਪ੍ਰੀਤ ਆ ਰਿੰਕੂ, ਇਹਨੇ ਮੁੰਡਾ ਉਹਦੀ ਗੱਡੀ ਭੰਨੀ ਗੁਰਜੀਤ ਸਿੰਘ ਦੀ। ਗੱਡੀ ਭੰਨਣ ਤੋਂ ਬਾਅਦ 1 ਘੰਟੇ ਤੋਂ ਬਾਅਦ ਫਿਰ ਇਹਤੇ ਅਟੈਕ ਕੀਤਾ ਸਾਰੇ ਪਰਿਵਾਰ ਨੇ। ਵਿੱਚ ਕੋਈ ਪੰਜ ਜਾਣੇ ਆ ਪਰਿਵਾਰ ਦੇ, ਦੋ ਇਹਦੀ ਮਾਂ ਵਾ ਮੁੰਡੇ ਦੀ, ਜਨਾਨੀ ਆ, ਦੋ ਕੁੜੀਆਂ ਵਾ।
ਜਿਹੜਾ ਮੁੰਡੇ ਦੀ ਮੌਤ ਹੋਈ ਆ, ਉਹਦੇ ਪਰਿਵਾਰ 'ਚ ਕੌਣ ਕੌਣ ਹੈ ਜੀ?
ਉਹ ਇਹਦੇ ਕੋਲ ਇਸ ਟਾਈਮ ਉਹਦੀ ਮਦਰ ਹੀ ਇਸ ਟਾਈਮ ਉੱਥੇ ਚਰਚੀ ਤੇ ਉਹਦਾ ਮੁੰਡਾ, ਦੋਨੇ ਮਾਂ ਪੁੱਤ ਰਹਿ ਰਹੇ ਆਪਣੇ ਕੋਠੇ।
ਕੀ ਰੰਜਿਸ਼ ਕੀ?
ਉਹ ਪੈਲੀ ਦਾ ਹੀ ਹੋਇਆ ਕੋਈ ਇਹਨਾਂ ਦਾ, ਕੋਈ ਪਤਾ ਨਹੀਂ ਵੱਟ ਬੰਨੇ ਦਾ ਕੋਈ ਝਗੜਾ।
ਵੱਟ ਸੀਗੀ ਆਪਣੇ ਗੁਰਜੀਤ ਸਿੰਘ ਦੀ ਵੱਟ।
ਕੋਈ ਇਹ ਬਾਹਰੋਂ ਆਇਆ ਸੀਗਾ ਮੁੰਡਾ ਜੀ?
ਹਾਂਜੀ, ਹਾਂ, ਮੁੰਡਾ ਬਾਹਰੋਂ ਆਇਆ 15 ਅਜੇ 15 ਕੁ ਦਿਨ ਹੋ ਗਏ ਆ।
ਕਿੰਨਾ ਚਿਰ ਹੋਇਆ ਆਇਆ ਨੂੰ? ਮੈਰਿਡ ਸੀਗਾ?
ਨਹੀਂ, ਸਾਨੂੰ ਕਾਰਵਾਈ ਉਹ ਮੈਂ ਮੰਗ ਵੀ ਇਹਨਾਂ ਨੂੰ ਹੋਣੀ ਚਾਹੀਦੀ, ਜੋ ਕਾਰਵਾਈ ਬਣਦੀ ਇਹਨਾਂ 'ਤੇ ਹੋਣੀ ਚਾਹੀਦੀ ਪੂਰੀ। ਉਹਨਾਂ ਦਾ ਚਿਰਾਗ ਬੁਝਿਆ, ਇਕੱਲਾ ਇਕੱਲਾ ਮੁੰਡਾ ਸੀਗਾ, ਇਹਦੀਆਂ ਦੋ ਭੈਣਾਂ ਵਾ, ਉਹ ਬਾਹਰ ਆ ਵਿਆਹੀਆਂ ਵਿਚਾਰੀਆਂ, ਉਹਦਾ ਚਿਰਾਗ ਹੀ ਬੁਝ ਗਿਆ ਘਰ ਦਾ ਤੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ।
ਇਹ ਆਪੋ ਚ ਚਾਚੇ ਤਾਏ ਲੱਗ
ਪ੍ਰਸ਼ਾਸਨ ਨੂੰ ਇਹ ਬੇਨਤੀ। ਹਾਂ ਚਾਚੇ, ਹਾਂ ਦੋਨੇ ਚਾਚੇ ਤਾਇਆਂ ਦੇ ਮੁੰਡੇ।